ਵੱਲ ਸਿੱਖ ਜਾਸਾਂ, ਉਸ ਸਿੱਧਾ ਕੁਵੈਤਨ ਬੱਸ ਦਾ ਮੂੰਹ ਰੱਖਾ ਕਰਸਾਂ।
ਉਹ ਤੋ ਸਵਾਰੀਆਂ ਨੂੰ ਖੈਰੀ ਸਲਾਮਤੀ ਆ ਬਾੜਾ ਨਹੀਂ ਲਗਾਵਣਾ। ਉਹ ਕੁਏਟੇ 'ਚ ਪਹਾੜ ਹੁੰਦੇ ਹੀ ਨਹੀਂ ਕੋਈ, ਇਹੋ ਜਿਹੀਆਂ ਖੁੱਲੀਆਂ ਸੜਕਾਂ ਕੋਈ ਨਹੀਂ।
ਕਿਸੇ ਇੱਕ ਤੇ ਤਾਂ ਸਿਰ ਲੈਸੇਂਗੀ ਤੂੰ।
ਕਿਸੇ ਦਾ ਸਿਰ ਜਾਸੀ ਜਾਂ ਨਾ ਜਾਸੀ, ਤੁਸੀਂ ਰਨ ਮਰਦ ਦੋਵੇਂ ਭੌਰੇ ਨੇ। ਮੈਨੂੰ ਜੰਜਲ ਚ ਪਾ ਤੇ ਨਾ ਖਲੋਵੋ ਔਰ ਇੱਥੇ ਪੈਸੇ ਸੱਟੋ। ਜੇ ਪੈਸੇ ਨਹੀਂ ਦਿੰਦੇ ਨਾ ਤੇ ਮੈਂ ਪੈਟਰੋਲ ਲਈ ਸੋ ਤੁਹਾਡੇ ਘਰ ਨੂੰ ਅੱਗ ਲਾ ਦੇਸਾਂ।
ਵਾਹ ਭਾਈ ਵਾਹ, ਅਸੀਂ ਤੇਰੇ ਹੱਥ 'ਚ ਬੈਠੇ ਆ ਨਾ ਜਿਹੜਾ ਤੂੰ ਸਾਡੇ ਘਰ ਨੂੰ ਅੱਗ ਲਾ ਦੇਸੇ। ਮੈਂ ਮੂੰਹ ਦੇ ਉੱਤੇ ਦੋ ਦਿਸਾਉ, ਉਸ ਪੈਸੇ ਲਵਨੇ ਹੋ ਨਾ, ਉਹ ਸਾਡੇ ਬੂਹੇ ਤੇ ਆਪ ਆ ਜਾਸੀ, ਤੈਨੂੰ ਅਸੀਂ ਕੋਈ ਨਹੀਂ ਦੇ।
ਹੋ ਚੁੱਪੀ ਆ, ਤੇਰੇ ਵੜਕਿਆਂ ਨੂੰ ਗੱਤਾਂ ਖਾ, ਤੂੰ ਪੈਸੇ ਕਿਵੇਂ ਨਹੀਂ ਦੇਣਾ?
ਨੀ
ਸੱਟ ਇੱਥੇ ਪੈਸੇ।
ਉਹ ਦੋਰੇ ਕਰੀ ਛੱਡ ਤੇ ਸਹੀ ਹਲਕੀ।
ਨੀ ਛੱਡ ਚਾ ਨੀ।
ਕਿਉਂ ਛੱਡ ਦੇਵਾਂ? ਤੁਸੀਂ ਮੈਨੂੰ ਮਾਮੂਲੀ ਸਮਝੀ ਖਲੋਤੇ ਨੇ ਤੇ ਰੁਪਈਏ ਦੇ।
ਉਹ ਜੱਗਾ ਫੜ ਤੇ ਬਈ ਛੱਡ ਦੇ ਪਰਾਂ।
ਨੀ ਰਹਿਣਾ ਛੱਡ ਚਾ, ਮੇਰੇ ਸਾਈਂ ਦਾ ਸਾਹ ਘੁਟਿੰਦਾ ਈ।
ਓਏ ਹਲਕੀ ਹੋ ਜੀ।
ਮੈਂ ਤੇਰੇ ਮੂੰਹ ਦੇ ਉੱਤੇ ਤੂੰ ਹਰਾ ਕਮਾਂਦੀ ਤੇ ਨਾ ਸੱਚ ਲਹੂ ਕੱਢ ਦੇਸਾਂ। ਪੈਸੇ ਕੈਸ਼ ਰੱਖੀ ਬੈਠੇ ਨੇ।
ਲੱਖ ਲਾਹਨਤ ਤੇ, ਮੈਂ ਕੋ ਵੰਗਾ ਘੱਤੀ ਖੜੀ ਆ, ਮੈਂ ਦੋ ਹੱਥ ਖਾੜੇ ਦੇਸਾਂ ਤੈਨੂੰ।
ਉਹ ਨਹੀਂ ਨਹੀਂ, ਆ ਮੇਰੀ ਭੈਣ ਹੈ, ਤੇਰੇ ਨਾਲ ਸਾਡੀ ਲੜਾਈ ਕਾਈ ਨਹੀਂ। ਅਸੀਂ ਜਿਹਨਾਂ ਜਿਹਨਾਂ ਕੋਲ ਪੈਸੇ ਲੈਣੇ ਨਾ ਲਾਇਕ ਤੈਨੂੰ ਦਿੰਦੇ ਆ।
ਮੁੜੇ ਅੱਗੇ ਲੱਗੋ, ਖੜੇ ਕਿਵੇਂ ਨੇ?
ਸ਼ੌਕੀਆ।